ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵਾ ਗਿਆਰਾਂ, ਸਾਢੇ ਗਿਆਰਾਂ ਦਾ ਟਾਈਮ ਆਗਾ। ਆਪਣੇ ਹੁਣ ਕੰਮ ਨਿਬੜੇ ਨੇਗੇ। ਕੱਪੜਿਆਂ ਨੂੰ ਥੋੜੀ ਜਿਹੀ ਧੁੱਪ ਹੋਰ ਲੱਗ ਜਾਂਦੀ, ਧੁੱਪ ਬਹੁਤ ਤਿੱਖੀ ਹੈ। ਉਹ ਗੱਲ ਹੋਈ ਪਈ ਆ, ਸੱਸ ਦੀ ਝਿੜਕੀ ਭਾਦੋਂ ਦੀ ਤਿੜਕੀ, ਹਨਾ। ਬਹੁਤ ਜ਼ਿਆਦਾ ਤਿੱਖੀ ਤਿੱਖੀ ਧੁੱਪ ਆ ਗਈ, ਐ ਨਾ ਝਾਕਿਆ ਨਹੀਂ ਜਾਂਦਾ। ਪਹਿਲਾਂ ਵਰਗੀਆਂ ਤਾਂ ਸੱਸਾਂ ਵੀ ਨਹੀਂ, ਪਹਿਲਾਂ ਵਰਗੀਆਂ ਨੂੰਹਾਂ ਵੀ ਨਹੀਂ ਹੈਗੀਆਂ। ਵੈਸੇ ਸਿਆਣੀਆਂ ਔਰਤਾਂ ਦੀ ਕਹਾਵਤ ਹੈ, ਸੱਸ ਦੀ ਝਿੜਕੀ ਭਾਦੋਂ ਦੀ ਤਿੜਕੀ, ਸੱਸ ਦੀ ਝਿੜਕੀ, ਹਨਾ। ਪਹਿਲਾਂ ਵਰਗਾ ਮਾਹੌਲ ਨਹੀਂ ਹੈਗਾ। ਪਹਿਲਾਂ ਸੱਸਾਂ ਵੀ ਭੈੜੀਆਂ ਤੀਆਂ, ਨੂੰਹਾਂ ਵੀ ਭੈੜੀਆਂ ਤੀਆਂ। ਖੱਟੀ ਲੱਸੀ ਪੀਣ ਦਾ ਹੁਕਮ ਨਹੀਂ ਸੀ ਹੈਗਾ ਸੱਸਾਂ ਨੂੰ, ਹਨਾ। ਨੂੰਹਾਂ ਨੂੰ ਸੱਸਾਂ ਤੋਂ ਮੱਝਾਂ ਨੂੰ ਪਿਆ ਦਿੰਦੀਆਂ, ਨੂੰਹਾਂ ਨੂੰ ਨਾ ਖੱਟੀ ਲੱਸੀ ਦਿੰਦੀਆਂ। ਇਹ ਐਂ ਕਾਹਤੋਂ ਤੇ ਵੀ ਹੈਂ? ਤੇ ਘਿਓ ਆਪ ਪਾਉਂਦੀਆਂ ਹਨਾ ਨੂੰਹਾਂ ਨੂੰ, ਦੁੱਧ ਦੁੱਧ ਲੱਸੀ। ਵਿਚਾਰੀਆਂ ਸਾਰਾ ਦਿਨ ਗੋਹਾ ਕੂੜਾ ਸਿੱਟੀ ਜਾਂਦੀਆਂ, ਖੁਰਲੀਆਂ 'ਚ ਹੱਥ ਮਾਰੀ ਜਾਂਦੀਆਂ, ਖੇਤਾਂ 'ਚ ਕੰਮ ਕਰਾਈ ਜਾਂਦੀਆਂ ਮੁੰਡਿਆਂ ਨਾਲ ਹਨਾ, ਘਰ ਵਾਲਿਆਂ ਨਾਲ। ਰੋਟੀ ਖਾਣ ਵੇਲੇ ਫਿਰ ਸੱਸਾਂ ਨੂੰਹਾਂ ਨਾਲ ਦਰਿਆਤਾਂ ਕਰਦੀਆਂ ਤੇ ਮੁੰਡਿਆਂ ਨੂੰ ਕੱਚਾ ਦੁੱਧ ਬਾਲ ਕੇ, ਨੂੰਹਾਂ ਨੂੰ ਤੌੜੀ ਵਾਲੇ 'ਚ ਵੀ ਪਾਣੀ ਪਾ ਕੇ ਹਨਾ। ਇਸ ਤਰ੍ਹਾਂ ਬਹੁਤ ਸਾਰੀਆਂ ਮੈਂ ਗੱਲਾਂ ਸੁਣਦੀ ਹੁੰਦੀ ਹਾਂ ਤੇ ਵੀ ਸਾਡੀ ਸੱਸ ਐਂ ਕਰਦੀ ਹੁੰਦੀ, ਸਾਡੀ ਸੱਸ ਐਂ ਕਰਦੀ ਹੁੰਦੀ। ਤੇ ਅੱਗੇ ਆਪਦੀਆਂ ਧੀਆਂ ਨੂੰ ਲੈ ਆਉਂਦੇ, ਨੂੰਹਾਂ ਨੂੰ ਤੋਰ ਦਿੰਦੇ ਹਨਾ। ਅੱਗੇ ਦਰਿਆਤਾਂ ਵੱਧ ਹੁੰਦੀਆਂ, ਹੁਣ ਤਾਂ ਕੋਈ ਊਂ ਹੀ ਦਰਿਆਤ ਕਰਦਾ ਹੈਗਾ ਹਨਾ। ਚਾਹੇ ਕੋਈ ਵੀ ਬਗਾਨਾ ਆ ਜੇ, ਚਾਹੇ ਆਪਾਂ ਹੈਲਪਰ ਭੈਣ ਲਾ ਲਈਏ ਗੋਹੇ ਵਾਲੀ ਹਨਾ, ਚਾਹੇ ਆਪਾਂ ਸੀਰੀ ਸਾਂਝੀ ਰਲਾ ਲਈਏ, ਚਾਹੇ ਦਿਹਾੜੀਆ ਰੱਖ ਲਈਏ, ਆਪਾਂ ਹੁਣ ਦਰਿਆਤ ਨਹੀਂ ਕਰਦੇ। ਅੱਗੇ ਦਰਿਆਤਾਂ ਹੁੰਦੀਆਂ ਸੀਗੀਆਂ। ਤੇ ਸੁਣੀਆਂ ਸੁਣਾਈ ਗੱਲਾਂ ਕਰਦੇ, ਆਪਾਂ ਕਿਹੜਾ ਦੇਖੀਆਂ ਨੇ ਹਨਾ। ਤੇ ਪਹਿਲਾਂ ਵਾਲੀਆਂ ਸੱਸਾਂ ਵੀ ਨਹੀਂ ਰਹੀਆਂ, ਹੁਣ ਪਹਿਲਾਂ ਵਾਲੀਆਂ ਨੂੰਹਾਂ ਵੀ ਨਹੀਂ ਰਹੀਆਂ ਹੈਗੀਆਂ। ਤੇ ਜ਼ਮਾਨਾ ਬਦਲ ਗਿਆ। ਅੱਗੇ ਸਤਯੁਗ ਜ਼ਮਾਨਾ ਸੀ, ਹੁਣ ਕਲਯੁਗ ਆ ਗਿਆ। ਕਲਯੁਗ 'ਚ ਬਹੁਤ ਕੁਛ ਹੋ ਰਿਹਾ ਗਾ ਹਨਾ, ਚੋਰੀਆਂ, ਠੱਗੀਆਂ, ਬੇਈਮਾਨੀ, ਧੋਖੇ, ਬਹੁਤ ਕੁਛ ਹੋ ਰਿਹਾ ਗਾ। ਗਰਮੀ ਆ ਜਿਹੜੀ ਅੱਜ ਹੱਦ ਪਾਰ ਕਰਤੀ ਆ, ਬਹੁਤ ਹੀ ਜ਼ਿਆਦਾ ਗਰਮੀ ਹੈ। ਸਵੇਰੇ ਜੇ ਨਹੀਂ ਪਤਾ ਲੱਗਿਆ, ਹੁਣ ਜੇ ਕੰਮ ਕਰਕੇ ਜੇ ਗਰਮੀ ਲੱਗਦੀ ਹੈ ਹਨਾ। ਹਾਂ, ਮੈਂ ਦੇਖਿਆ ਸੀਗਾ ਬੱਦਲ ਹੋਏ ਪਏ ਸੀ ਜਦੋਂ ਮੈਂ ਨਹਾਉਣ ਲੱਗੀ ਆ, ਐਂ ਸੀਗਾ ਮੀਂਹ ਆਊ। ਕੱਲ ਵੀ ਇਹੋ ਜਿਹੇ ਵੇਲੇ ਐ ਸੀਗਾ ਮੀਂਹ ਆਊਗਾ। ਤੇ ਭਾਦੋਂ ਤਾਂ ਕਹਿੰਦੇ ਸੜਾਕਾ ਜਿਹਾ ਪਾ ਕੇ ਰੱਬ ਉਹਦੀ ਧੁੱਪ ਕੱਢ ਲੈਂਦਾ ਗਾ, ਧੁੱਪ ਚ ਹੀ ਕਣੀਆਂ ਜਿਹੀਆਂ ਪਾ ਜਾਂਦਾ। ਹੁਣ ਭਾਦੋਂ ਹੈ।
ਮਿੰਟ 'ਚ ਹੀ
ਮਿੰਟ 'ਚ ਹੀ ਬਦਲ ਗਿਆ ਰੱਬ, ਅੱਜ ਤਾਂ ਨਾ ਪਵੇ ਵਿਚਾਰਿਆਂ ਦੀ, ਸਾਡੇ ਗੁਆਂਢੀਆਂ ਦੀ ਸੱਤ ਪੈਂਦੀ ਅੱਜ। ਜਾਣਾ ਸਾਨੂੰ ਵੀ ਕਹਿ ਕੇ ਗਏ ਨੇਗੇ। ਹੁਣ ਤੇ ਕਿਤਾਬ ਦੇ ਘਰੀ ਕੰਮ ਨਿਬੜਿਆਗਾ। ਪੁੱਛਦੇ ਆ ਮਾਸੀ ਕੀ ਕਹੇ, ਮਾਸੀ ਆਈ ਆਈ ਤੇ ਵੀ ਬੰਦੂ ਆਪਾਂ ਤਿੰਨੇ ਇਕੱਠੀਆਂ ਜਾ ਆਵਾਂਗੇ ਦਸ ਮਿੰਟ। ਫਿਰ ਹੁਣ ਜੇ ਤਾਂ ਵਿਹਲੀਆਂ ਹੁੰਦੀਆਂ ਫਿਰ ਤਾਂ ਘੰਟਾ ਲਾ ਆਉਂਦੇ, ਕਿਉਂਕਿ ਹੁਣ ਸਾਡੇ ਵੀ ਕੰਮ ਚੱਲਦਾ, ਮਾਸੀ ਵੀ ਇਕੱਲੀ ਆ ਘਰੇ ਹਨਾ, ਤੇ ਇਹਨਾਂ ਦੇ ਵੀ ਰੋਜ਼ ਪੰਜ ਚਾਰ ਜਣੇ ਦੁਪਹਿਰੇ ਆਉਂਦੀ ਨੇ, ਕਦੇ ਕੋਈ ਆ ਗਿਆ ਕਦੇ ਕੋਈ ਆ ਗਿਆ ਹਨਾ। ਤੇ ਇਸ ਕਰਕੇ ਪੁੱਛਦੇ ਆ ਮਾਸੀ ਨੂੰ ਵੀ ਜਾ ਆਵਾਂਗੇ ਫਿਰ ਦਸ ਮਿੰਟ। ਅਗਲਾ ਮਾਣ ਤਾਣ ਨਾਲ ਕਹਿ ਕੇ ਗਿਆਗਾ। ਤੇ ਸਵੇਰੇ ਸਰਦਾਰ ਜੀ ਦੁੱਧ ਫੜਾਇਆ ਹੀ ਸੀਗੇ, ਤੇ ਚਲੋ ਮੈਂ ਜਾ ਆਇਆ ਸੀ ਭਈ ਮੇਰੇ ਮੋਟਰ ਲੱਗਦੀ ਮੈਂ ਆ ਨਹੀਂ ਸਕਦਾ, ਕਿਹਾ ਆਏ ਸੀਗੇ। ਤੇ ਚਲ ਹੁਣ ਅਸੀਂ ਹਾਜ਼ਰੀ ਭਰਿਆਵਾਂਗੇ ਹਨਾ। ਸੱਤ ਤਾਂ ਵੈਸੇ ਠੇਕੇ ਵਾਲਿਆਂ ਨੇ ਪਾਉਣੀ ਹੈਗੀ ਹਨਾ, ਉਹੀ ਆਉਣਗੇ ਪਾਉਣ। ਤੇ ਚਲ ਐਂ ਹੁੰਦਾ ਭੈਣ ਭਾਈ ਨੂੰ ਵੀ ਅਸੀਂ ਕਹਿ ਕੇ ਗਏ ਸੀ ਵੀ ਆ ਜਾਈਏ ਹਨਾ। ਤੇ ਸਾਡਾ ਤੁਹਾਨੂੰ ਪਤਾ ਹੀ ਹੈ ਸਾਰਾ ਗੁਆਂਢ ਇੱਧਰ ਮਿਸਤਰੀਆਂ ਦਾ ਹੀ ਹੈ ਇੱਧਰਲੇ ਪਾਸੇ, ਤੇ ਮਿਸਤਰੀਆਂ ਦੀ ਸੱਤ ਪੈਂਦੀ ਹੈ। ਤੇ ਅਸੀਂ ਮਿਸਤਰੀਆਂ ਦੇ ਨਾਲ ਸਾਡੀ ਵੱਧ ਹੈਗਾ ਆਉਣਾ ਜਾਣਾ, ਘਰ ਵਾਂਗੂ ਹੀ ਰੱਖਦੇ ਨੇ ਸਾਰੇ ਘਰੇ, ਸੱਤ ਅੱਠ ਘਰ ਨੇਗੇ। ਲੋ ਜੀ ਆਪਾਂ ਆ ਗਿਆ ਆਪਣੀ ਛੱਤ ਵਾਲਿਆਂ ਦੇ।
ਕਰੀ ਜਾਂਦਾ ਮੈਂ ਚੁੱਲ੍ਹੇ ਤੇ।
ਮਾਸੀ ਯਾਰ, ਮਾਸੀ ਕੰਨ ਠੰਡ ਵਾਲੀ ਅੱਜ ਏਸੀ ਲੱਗਿਆ ਮਾਸੀ ਹਨਾ। ਰੱਬ ਨੇ ਏਸੀ ਅੱਜ ਤਾਂ ਰੱਬ ਨੇ ਵੀ ਨਾ ਬਹੁਤ ਗੁੰਮ ਕਰ ਰੱਖਿਆ ਹੈਗਾ।
ਤਾਂ ਸੱਸ ਨੂੰ ਵੇਖ ਲਾ ਕੇ ਦਿੱਤਾ।
ਇੱਧਰ ਸਾਰੇ ਨਾਨਕੇ ਰੋਟੀ ਰਿਸ਼ਤੇਦਾਰ ਆਏ ਨੇਗੇ, ਰੋਟੀ ਖਾ ਰਹੇ ਨੇ।
ਆ ਬੰਦਿਆਂ ਨੂੰ ਜ਼ਰੂਰ ਪੱਕੀ ਬਣਾ ਕੇ ਲਿਜਾਈ।
ਹਾਂ ਆਹ ਤਾਂ ਪੱਕੇ ਬੰਦੇ ਨੇ, ਇਹਨਾਂ ਨੂੰ ਤਾਂ ਪਤਾ ਨੀ ਮੋਬਾਈਲ ਦੇਖ ਕੇ ਚਾਅ ਚੜ ਜਾਂਦਾ।
ਨਹੀਂ, ਮੇਰੀ ਪੋਤੀ ਦਿਖਾ ਦੇ ਮੈਨੂੰ।
ਲੈ ਪੋਤੀ ਕੇ ਇੱਥੇ ਤੇਰੀ ਕਮਲਪ੍ਰੀਤ।
ਪੋਤੀ ਯਾਰ ਹੈ। ਕਮਲ ਆ ਜਾ।
ਪਹਿਲਾਂ ਮੈਂ ਖੇਡ ਕੇ ਹਟੀ ਆਂ ਬਥੇਰਾ ਇਹਦੇ ਨਾਲ।
ਫੇਰ
ਆ ਕਮਲੂ
ਫੇਰ ਲਈ ਉਧਰ ਵੀ ਤਾਂ ਉਧਰ।
ਇੱਧਰ ਲੋ ਜੀ, ਆ ਮਾਸੀ ਦੀ ਪੋਤੀ ਆ, ਬਾਹਲੀ ਪਿਆਰੀ ਆ, ਮਸਾ ਲੈਤੀ ਆ ਰੱਬ ਤੋਂ।
ਆਏ।
ਅੱਜ ਅੱਜ
ਹੈਲੋ ਕਰ ਦੇ, ਹੈਲੋ ਕਰ, ਹੈਲੋ, ਸਤਿ ਸ੍ਰੀ ਅਕਾਲ।
ਹੁਣ ਤਾਂ ਪਛਾਣ ਕਰਦੀ ਆ ਨਾ ਪੂਰੀ।
ਹਾਂ, ਅੱਜ ਸਤਿ ਸ੍ਰੀ ਅਕਾਲ ਬੀਬੀ ਨੇ ਤਾਂ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ।
ਹਾਂ, ਸਤਿ ਸ੍ਰੀ ਅਕਾਲ ਬੁਲਾਉਣਾ। ਹਾਏ ਕਮਲਪ੍ਰੀਤ।
ਹਾਂ, ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤਾਂ।
ਲੋ ਜੀ। ਹਾਂ, ਸਤਿ ਸ੍ਰੀ ਅਕਾਲ ਬੁਲਾਉਂਦੀ ਆ।
ਮੈਂ ਵੀ ਵੀਡੀਓ ਬਣਾਉਂਦੀ ਰਹੀ ਨਾ, ਸਤਿ ਸ੍ਰੀ ਅਕਾਲ ਬੁਲਾਉਂਦੀ ਆ।
ਹਾਂ
ਨਾ ਆਦੀ ਰਸਨਾ ਹਾਂ, ਆ ਬੀਬੀ ਨੇ ਫੋਟੋ ਕਰਾ ਲਿਆ ਬੀਬੀ ਕਾ ਆਵੇ ਬੀਬੀ ਨਾ ਹੋਰ ਪਤਾ ਨੀ ਹੋਰ ਕੀ।
ਖੱਜ ਜਾਣਦੀ ਆ ਨਾ, ਫਿਰ ਤੁਸੀਂ ਰੋਜ਼ ਚੱਕਦੇ ਹੋ ਇਹਨੂੰ।
ਇਹ ਘੱਟ ਆਉਂਦੀ ਹੈ ਤਾਂ।
ਅੱਛਾ, ਉਹ ਐ ਰਲੌਟੀ ਆ, ਹਰ ਇੱਕ ਕੋਲੇ ਆ ਜਾਂਦੀ ਆ, ਹਰ ਇੱਕ ਕੋਲੇ ਆ ਜਾਂਦੀ ਆ।
ਹਾਂ। ਹਾਂ, ਉੱਧਰ
ਨਹੀਂ ਜਵਾਕ ਉਹ ਕਰਦਾ ਹਨਾ ਆਪਦੇ ਕੋਲੇ।
ਆਏ ਆਏ। ਇੱਕ ਦਿਨ ਭੁੱਪੜੀਆਂ ਆਈਆਂ ਹੋਈਆਂ ਸਾਰੀਆਂ ਆ ਸਮਾਰ ਕੇ ਕਹਿੰਦੀ ਨਾ ਆ ਜਾ ਪੁੱਤ ਮੇਰੇ ਕੋਲ, ਇਹਨੂੰ ਕਹਿੰਦੀ।
ਹਾਂ
ਹਾਂ, ਆਈ ਕਰਦੀ ਹੈ।
ਆ ਮੋਟਰਸਾਈਕਲ ਚਲਾਉਣੀ ਆ ਕਿ ਗੱਡੀ ਚਲਾਉਣੀ ਆ, ਕੀ ਚਲਾਉਣੀ ਆ? ਚਲਾ ਕੇ ਦਿਖਾ। ਪਹਿਲਾਂ ਬਥੇਰਾ ਮੇਰੇ ਆਈ ਤੋਂ ਕਰਿਆ ਨੀ ਕੰਮ। ਨਾ ਤੇਰੇ ਕੋਲੇ ਨਹੀਂ ਆਉਂਦੀ ਹੁਣ। ਹਾਂ,
ਹਾਏ ਹਾਏ, ਬਾਰਿਆ ਤੀ ਬਾਰਿਆ ਤੀ ਨਹੀਂ ਜਿਹੜਾ ਬੁੱਗਲਾ ਬਾਰਿਆ ਤੀ ਬਾਰਿਆ ਤੀ ਬਾਰਿਆ ਵੇ।
ਕਹਿ ਤੂੰ ਘੱਟ ਚੱਕਦੀ ਹੋਏਗੀ। ਹੈਂ, ਚੱਕੀ ਨਹੀਂ?
ਨਾ, ਮੈਂ ਤਾਂ ਅੱਜ ਪਹਿਲੀ ਵਾਰੀ ਦੇਖੀ ਹੈ।
ਅੱਛਾ ਅੱਛਾ।
ਹਾਂ, ਮੈਂ ਤਾਂ ਦੇਖੀ ਨਹੀਂ ਕਦੇ ਵੀ।
ਹਾਂ, ਆਏ ਤਾਂ ਫਿਰ ਮੈਂ ਵਧੀਆ ਰਹਿ ਜਾਣੀ ਆ, ਪੰਜ ਸੱਤ ਦਿਨਾਂ ਬਾਅਦ ਚੱਕ ਜਾ। ਉਹ ਤਾਈ ਕੇ ਘਰੇ ਹੁੰਦੀ ਆ ਇਹ, ਜਦੋਂ ਮੈਂ ਇੱਧਰ ਆਵਾਂ। ਰਲੌਟੀ ਆ ਵਧੀਆ, ਇਹ ਆ ਜਾਂਦੀ ਆ।
ਉਹ ਦੇਖੀ, ਉਹ ਦੇਖੀ, ਉਹ ਤੇਰੀ ਫੋਟੋ ਖਿੱਚੀ ਜਾਂਦੀ।
ਹਾਂ ਹਾਂ, ਬੋਤਾ ਹੁਣ ਵਜਾਉਂਦੀ ਆ।
ਉਹ ਫਿਰ ਰਹਿੰਦੀ ਆ। ਚਲਾ ਲੈ, ਚਲਾ ਲੈ, ਚਲਾ ਲੈ, ਸਕੂਟਰ ਚਲਾ ਲੈ,
ਚਲਾ ਸਕੂਟਰੀ ਚਲਾਏ ਕਿ ਮੋਟਰਸਾਈਕਲ? ਹਾਂ, ਇੱਕ ਨਿਆਣਾ ਸੌ ਸਿਆਣਾ ਵੀ ਤਾਂ ਨਹੀਂ ਕਿਹਾ ਕਿਸੇ ਨੇ, ਹਨਾ? ਹਾਂ, ਅੱਛਾ, ਇਹ ਨਾਨਕਾ ਪਰਿਵਾਰ ਹੈ। ਭੂਆ ਜੀ ਨੇ ਇੱਕ ਤਾਂ
ਇੱਕ ਭੂਆ, ਇੱਕ ਮਾਸੀ ਹੈ, ਮਾਮੀ ਹੈ, ਨਾਨੀ ਹੈ।
ਮਾਸੀ। ਠੀਕ ਆ,
ਰੋਟੀ ਖਾ ਲੈਣੀ।
ਚਲੋ ਭਾਈ, ਹਨਾ, ਮਸਾਂ ਦਿਨ ਆਇਆ ਆਉਣਾ ਹੀ ਆ, ਹਨਾ, ਮਸਾਂ ਦਿਨ ਆਇਆ ਵਿਚਾਰਿਆਂ ਤੇ।
ਹਾਂ,
ਮੰਮੀ ਆ ਰੌਲੇ ਚ ਕਿੱਥੇ ਸੁਣਦੀ ਆ?
ਸੱਤ ਉਧਰਲੇ ਘਰੇ ਪੈਂਦੀ ਹੈ ਜੀ, ਇਹ ਇੱਧਰਲੇ ਘਰੇ ਇਹਨਾਂ ਦਾ ਖਾਣਾ ਦਾਣਾ ਦੂਜੇ ਘਰੇ। ਇਹ ਚਾਚੇ ਹੋਰੀ ਦੋ ਭਰਾ ਨੇਗੇ ਤੇ ਸੱਤ ਉਧਰ ਪੈਂਦੀ ਹੈਗੀ, ਸੱਤ ਉਧਰ ਪੈਂਦੀ ਹੈ। ਇਹ ਦੋ ਘਰ ਨੇ, ਫਿਰ ਆਪਦਿਆਂ ਦੀ ਹਨਾ ਸਮਾਨ ਧਰਿਆ ਜਾਂਦਾ ਹੁੰਦਾ। ਐ ਇੱਧਰ ਪੈ ਰਹੀ ਸਭ, ਇੱਧਰ ਪੈ ਰਹੀ ਲੋ ਜੀ ਸਾਰੇ ਜਨਾ ਝੂਟੇ ਲਈ ਆਂਦੇ ਨੇ, ਝੂਟੇ ਮਾਟੇ ਨੇ ਜਵਾਕਾਂ ਵਾਂਗੂ। ਸੱਤ ਤੋਂ ਆਇਆ ਹੁਣ ਆ ਜਾਗਾ ਮਾਸੀ। ਲੋ ਭਈ, ਕੁੜੀਆਂ ਪ੍ਰਸਾਦ ਫੇਰਨ ਆਈਆਂ ਨੇਗੀਆਂ, ਕਹੇ ਸਾਡੀ ਪ੍ਰਸਾਦ ਦੀ ਵੀਡੀਓ ਰਹੇਗੀ।
ਸਾਡੀ ਦੇਖਦੀ ਤੇ ਹੈਗੀ ਸੀ।
ਲੈ ਫੇਰ ਬਣਾ ਤਾ ਵਲੋਗ ਤੁਹਾਡਾ। ਹੂੰ ਲੇਟ ਹੋ ਗਈਆਂ ਹਨਾ, ਰੋਟੀ ਦੇ ਬਾਅਦ ਟਾਈਮ ਲੱਗ ਗਿਆ। ਨਿਬੜ ਗਿਆ ਰੋਟੀ ਦਾ ਕੰਮ?
ਵਿੱਚ ਰਹਿ ਗਿਆ
ਚਲ ਵਧੀਆ।
ਕੋਈ ਨਾ, ਅਸੀਂ ਵੀਡੀਓ
ਨਾ ਤੈਨੂੰ ਕੀ ਹੋਇਆ ਬੇਬੇ, ਤੂੰ ਹੀ ਰੌਲਾ ਪਾਈ ਜਾਂਦੀ ਆ।
ਬਣ ਗਿਆ।
ਨਿਬੜ ਜਾਣਗੇ, ਨਿਬੜ ਜੂ, ਨਿਬੜ ਜੂ ਕੰਮ। ਬੇਬੇ ਤਾਂ ਹਾਂ, ਬੇਬੇ ਤਾਂ ਬਾਹਰ ਰੌਲਾ ਪਾਉਂਦੀ ਆ। ਲੋ ਜੀ, ਇਹ ਪਿੰਡਾਂ ਦਾ ਰੀਤੀ ਰਿਵਾਜ ਆ ਹਨਾ ਪ੍ਰਸਾਦ ਫੇਰਨ ਦਾ, ਖੁਸ਼ੀ ਚ ਫੇਰਦਾ ਅੱਲਾ। ਲੋ ਜੀ, ਜਿਹੜਾ ਟਾਈਮ ਆ ਪੌਣੇ ਪੰਜ ਹੋ ਗਏ ਨੇਗੇ। ਆਪਾਂ ਨੇ ਸਬਜ਼ੀ ਬਣਾ ਲਈ, ਨਿੰਬੂ ਪਾਣੀ ਬਣਾ ਲਿਆ, ਕੜਾਹੀ ਧਰ ਲਈ ਹੈਗੀ। ਹੁਣ ਵਿਹਲੇ ਹੋ ਕੇ ਪਾਣੀ ਨਾਲ ਮੱਥਾ ਲਾਵਾਂਗੇ ਟੈਂਕੀ ਭਰਨ ਨਾਲ। ਕੱਲ ਨੂੰ, ਅੱਜ ਟੈਂਕੀ ਭਰੀ ਨਹੀਂ ਹੈਗੀ ਹਜੇ, ਸਵੇਰੇ ਲਾ ਲਿਆ ਸੀ ਪਾਣੀ ਉਧਰੋਂ, ਤਾਂ ਅੱਗੇ ਇੱਕ ਟਾਈਮ ਲਾਉਂਦੇ, ਅੱਜ ਸਵੇਰੇ ਵੀ ਆ ਗਿਆ ਸੀ ਪਾਣੀ, ਲਾ ਲਿਆ ਸੀ ਪਾਣੀ। ਤੇ ਹਾਂ, ਚੌਲ ਧਰੇ ਹੋਏ ਨੇ ਕੜਾਹੀ, ਫਿਰ ਮੱਥਾ ਟੇਕ ਕੇ ਸਰਦਾਰ ਜੀ ਮੈਂ ਤੁਹਾਡੀ ਫੇਰ ਉਹ ਕਰਨਗੇ। ਹਜੇ ਪਾਣੀ ਪਿਲਾਉਣਾ ਮੱਝਾਂ ਨੂੰ। ਮੈਨੂੰ ਐ ਸੀ ਵੀ ਤਾਜ਼ਾ ਹੀ ਪਿਆ ਦਾਂ, ਤਾਜ਼ਾ ਸਮਾਂ ਥੋੜਾ ਜਿਹਾ ਰੱਜ ਕੇ ਪੀ ਲੈਂਦੀਆਂ ਨੇ ਹਨਾ। ਟੈਂਕੀ ਵਾਲਾ ਪਾਣੀ ਥੋੜਾ ਜਿਹਾ ਨਿੱਘਾ ਹੋ ਜਾਂਦਾ। ਇੰਨੇ ਮੈਂ ਇੰਨੇ ਲੇਟੀ ਲੂਟੀ ਪਿਆਉਣੀ ਆਂਗੀ, ਕਿਉਂਕਿ ਮੈਂ ਆਥਣ ਵੇਲੇ ਚਾਰ ਦਿਨ, ਸਵੇਰ ਵੇਲੇ ਉਦੋਂ ਕੰਮ ਜ਼ਿਆਦਾ ਹੋ ਜਾਂਦੇ ਨੇਗੇ, ਆਥਣ ਵੇਲੇ ਉਦੋਂ ਹਨਾ। ਸਵੇਰ ਵੇਲੇ ਤਾਂ ਐਂ ਹੁੰਦਾ ਵੀ ਆਥਣ ਵੇਲੇ ਸੌਖਾ ਹੈ, ਆਥਣ ਵੇਲੇ ਐਂ ਹੁੰਦਾ ਵੀ ਸਵੇਰ ਵੇਲੇ ਸੌਖਾ। ਸਵੇਰ ਵੇਲੇ ਕੱਪੜਿਆਂ ਤੇ ਪੋਚੇ ਦਾ ਕੰਮ ਵੱਧ ਜਾਂਦਾ, ਇਹ ਵੇਲੇ ਮੈਨੂੰ ਕੜਾਹੀ ਕੜੂਹੀ ਦਾ ਨਿੰਬੂ ਪਾਣੀ ਦਾ ਹੋ ਜਾਂਦਾ ਹਨਾ। ਤੇ ਅੰਦਰ ਆਉਣ ਸਾਰ ਗਾਹ ਪਾਤਾ ਮੱਝ ਨੇ, ਉਹਨੇ ਤੇ ਇਹ ਸਫਾਈ ਕਰਦੀ ਅੰਦਰੋਂ ਨੇ। ਸਰਦਾਰ ਜੀ ਨੂੰ ਕਹਿਣਾ ਵੀ ਤਾਜ਼ਾ ਪਾਣੀ ਪਿਆ ਦਾਂਗੇ, ਕਾਹਨੂੰ ਬੇਹਾ ਜਿਹਾ ਪਿਆਉਣਾ, ਰੱਜ ਕੇ ਪੀ ਲੈਣਗੀਆਂ ਹਨਾ। ਤੇ ਸਵੇਰੇ ਵਾਰੀ ਆਪਣੇ ਗੁਰਦੁਆਰਾ ਸਾਹਿਬ ਦੇਗ ਦੀ। ਬੀਬੀ ਰਸਤ ਪਾਉਂਦੀ ਹੈ, ਘਿਓ ਘੂ ਤੋਲ ਕੇ ਪਾਉਂਦੀ ਹੈ, ਪੱਟ ਕੇ ਪੀਪੀਆਂ ਚੋਂ, ਕੇਨੀਆਂ ਚੋਂ, ਕੇਨੀ ਚੋਂ ਤੇ ਘਿਓ ਪਾਉਂਦੀ ਹੈਗੀ। ਗਰਮੀ ਬਹੁਤ ਹੱਦ ਪਾਈ ਪਈ ਹੈ, ਸਾਰੀਆਂ ਬੇਲਾਂ ਸੁੱਕ ਗਈਆਂ ਗਰਮੀ ਦੀ ਮਾਰ, ਸੁੱਕਦੀਆਂ ਸੁੱਕ ਜਾਣ, ਕੀ ਕਰਾਂ ਫਿਰ ਮੈਂ। ਆਹ ਕੱਦੂ ਤਾਂ ਸੁੱਕੂਗਾ, ਜਿਹੜੇ ਕੱਦੂ ਲੱਗੇ ਪਏ ਨੇ ਨਾਲ ਉਹ ਵੀ ਸੁੱਕਣਗੇ। ਮੈਂ ਦੇਖਣਾ ਆਈ ਸੀ ਪਾਈਪ ਕਿੰਨੇ ਕੁ ਰਹਿ ਗਏ ਟਰਾਲੀ 'ਚ। ਪਾਈਪ ਹਜੇ ਤਾਂ ਚਾਰ ਪੰਜ ਪਾਈਪ ਰੋਜ਼ ਪੈਂਦੇ ਨੇ, ਕਹਿ ਰਹਿ ਗਏ ਇੱਕ, ਦੋ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਪਏ ਨੇ। ਬਾਰ੍ਹਵਾਂ ਉੱਥੇ ਧਰੀ ਬੈਠੇ ਨੇ। ਕੰਮ ਬਹੁਤ ਸਲੋ ਨਿਬੜਦਾ, ਪਤਾ ਨਹੀਂ ਕੀ ਚੱਕਰ ਪੈ ਰਿਹਾ ਹੈਗਾ, ਕੰਮ ਹੀ ਨੀ ਨਿਬੜਨ ਚ ਆਉਂਦਾ। ਇੱਕ ਜਦੋਂ ਘਰ ਪਾਣੀ ਨਾ ਹੋਵੇ ਫਿਰ ਤਾਂ ਆਪਾਂ ਨੂੰ ਹਨਾ ਬਹੁਤ ਜ਼ਿਆਦਾ ਕਾਹਲ ਹੋ ਜਾਂਦੀ ਹੈ ਵੀ ਛੇਤੀ ਕੰਮ ਨਿਬੜੇ, ਛੇਤੀ ਕੰਮ ਨਿਬੜੇ। ਰੱਬ ਮੀਂਹ ਪਾ ਦੇ, ਮੇਰੀਆਂ ਬੇਲਾਂ ਰਮ ਜਾਣ, ਠੰਡਾ ਮੌਸਮ ਕਰ ਦੇ। ਠੰਡ ਨਾਲ ਹਨਾ, ਮੀਂਹ ਨਾਲ ਬਾੜੀ ਰਮ ਜਾਂਦੀ ਹੈਗੀ। ਹਜੇ ਭਰਿੰਡੀਆਂ ਤੋੜਨ ਵਾਲੀ ਪਈ, ਪੱਕੀ ਜਾਂਦੀਆਂ ਨੇਗੀਆਂ। ਸੁਖਮਨ ਹੋਰੀਆਂ ਆਉਣ ਵਾਲੀਆਂ ਨੇਗੀਆਂ ਤੇ ਮੈਂ ਤਾਂ ਹੀ ਨਾ ਕੋਲੇ ਖੜੀ ਉਹਨਾਂ ਚਿਰ, ਤਾਂ ਹੀ ਆਲ ਮਟੋਲੇ ਜਿਹੇ ਕਰੀ ਜਾਂਦੀ ਹਾਂ ਵੀ ਕੜਾਹੀ ਵਧੀ ਬਣ ਜੂਗੀ। ਜੇ ਮੈਂ ਕੇਰਾਂ ਮੱਝਾਂ 'ਚ ਬਾਗੀ ਧਰ ਕੇ ਫੇਰ ਥੱਲੇ ਲੱਗ ਜੂਗੀ। ਹੋ ਗਈ ਤਿਆਰੀ ਦੇਗ ਦੀ? ਸ਼ੱਕਰ ਤਾਂ ਲਿਆ ਦੂ ਬਸ ਹੁਣ ਉਧਰੋਂ ਕੰਮ ਲੋਟ ਆ ਜੇ। ਕਈ ਚੀਜ਼ਾਂ ਹੀ ਮੰਗਾਉਣ ਵਾਲੀਆਂ ਨੇ, ਸੁੱਕ ਜਾ ਸਾਰਾ ਕੁਛ ਲਿਆਊਗਾ ਫਿਰ ਤਾਂ। ਜਦੋਂ ਦਾ ਇੱਧਰ ਆ ਗਿਆ ਹੁਣ ਸਲੋ ਕਰ ਦਾਣੀ ਇਹਨੂੰ, ਆਪੇ ਰਿੱਝੀ ਜਾਊ। ਹੁਣ ਪੌਣੇ ਪੰਜ ਹੋ ਗਏ।
ਪਹਿਲਾਂ ਮੈਂ ਆਉਣੀ ਆ ਕੋਕਾ ਕਰਦੀ, ਫਿਰ ਇਹਨੂੰ ਕਹੂੰਗੀ ਮੱਥਾ ਟੇਕ ਕੇ ਫਿਰ ਟੈਂਕੀ ਨਹੀਂ ਜਿਹੜੀ।
ਮਸਾਲਾ ਮੈਨੂੰ ਆਏ ਤੀ ਜੇ ਪਹਿਲਾਂ ਟੈਂਕੀ ਭਰੀ ਦੀ ਪਾਣੀ ਪਿਆ ਲਾਂਦੇ ਤਾਜ਼ਾ, ਫਿਰ ਤਾਜ਼ਾ ਵਧੀਆ ਪਾਣੀ ਪੀ ਲੈਂਦੀਆਂ ਨੇਗੀਆਂ।
ਚੱਲ ਪਹਿਲਾਂ ਭਰ ਲੈਣਗੇ।
ਹੋਰ ਪਾਣੀ ਤਾਜ਼ਾ ਨਾ ਰੱਜ ਕੇ ਪੀ ਲੈਣਗੀਆਂ। ਟੈਂਕੀ ਤਾਂ ਤਾਂ ਫਿਰ ਸੀ ਵੱਜਣਗੇ, ਫਿਰ ਪਾਣੀ ਕਿਹੜੇ ਵੇਲੇ ਪਿਆ ਕੇ ਧਾਰਾਂ ਚੋਵਾਂਗੇ। ਉਹ ਤਾਜ਼ਾ ਜਿਹਾ ਵਧੀਆ ਪੀ ਲੈਣਗੇ। ਹੁਣ ਟੈਂਕੀ ਥੱਲੇ ਗਰਮ ਹੋ ਰਹਿੰਦਾ ਹੈਗਾ, ਗਰਮ ਪੀਂਦੀਆਂ ਨਹੀਂ। ਚਲੋ ਜੀ ਆਪਾਂ ਫਿਰ ਟੈਂਕੀ ਭਰਾਉਣੇ ਆ ਪਹਿਲਾਂ, ਫਿਰ ਹੀ ਕੰਮ ਲੋਟ ਆਊਗਾ।
ਬਸ ਮੈਂ ਉਹ ਉਹ ਕਰ ਦੂੰ, ਉਹਦੇ ਟੈਂਕੀ ਭਰਦੇ ਭਰਦੇ ਅੱਗ ਹੋ ਜੂ।
ਹਾਂ, ਕੱਦੂ ਆ। ਲੋ ਜੀ, ਆਪਾਂ ਕੱਦੂ ਦੀ ਸਬਜ਼ੀ ਪਹਿਲਾਂ ਬਣਾ ਲਈ ਸੀ, ਹੁਣ ਧਾਰਾਂ ਚੁੱਕ ਲਿਆਂਦੀਆਂ ਨੇ, ਤਾਜ਼ਾ ਦੁੱਧ ਪਾਇਆ। ਇਹਨੂੰ ਅੱਜ ਰੇਜਾ ਦੁੱਧ ਸਾਂਭਦੇ ਸਾਂਭਦੇ, ਹਜੇ ਮੇਰਾ ਦੁੱਧ ਸਾਂਭਣ ਵਾਲਾ ਪਿਆ ਗਾ ਬਾਲਟੀਆਂ 'ਚ। ਤੇ ਘਰੇ ਰੱਖ ਕੇ ਬਾਕੀ ਡੈਰੀ 'ਚ ਪਾ ਦਾਂਗੇ, ਜਿੰਨਾ ਕੁ ਚਾਹੀਦਾ ਹੋਇਆ ਘਰੇ ਹਨਾ। ਪਿਆ ਕੱਲ੍ਹ ਨਾਲ ਦੁੱਧ ਵੀ। ਦੋਨਾਂ ਮੱਝਾਂ ਨੇ ਧਾਰਾਂ ਆਪਾਂ ਨੇ ਕੱਢ ਲਈਆਂ ਨੇਗੀਆਂ। ਸੱਚ ਗੜਬੀ ਗੁਗਲੀ ਹੋਰ ਰੱਖਣੀ ਸੀ, ਯਾਦ ਨਹੀਂ ਆਈ। ਕੱਢ ਝੱਗ ਜੀ ਬਹਿ ਜਾਣ ਦੇ ਹੁਣ, ਫੇਰ ਕੱਢਾਂਗੇ। ਝੱਗ ਆ ਅੱਧੀ ਕਰੀ ਤੇ ਝੱਗ ਹੋ ਜਾਂਦੀ ਹੈਗੀ। ਤੇ ਆਪਣੀ ਸਬਜ਼ੀ 'ਚ ਦੁੱਧ ਪਾਤਾ, ਮਿੱਠਾ ਕਰਨ ਵਾਲਾ ਪਾ ਲਾਂਗੇ ਆਪਾਂ। ਬਾਹਲੀ ਗਰਮੀ ਹੋਈ ਪਈ ਥੋੜੀ। ਪਾਈਪ 'ਚ ਆਉਂਦੀ ਹੈ ਪਾਣੀ, ਰੋਜ਼ ਗੇੜਾ ਗਿੱਲਾ ਹੋ ਜਾਂਦਾ।
ਕੱਲ ਨੂੰ ਨਹੀਂ ਹੈਪੀ ਵਾਰੀ,
ਕਿਉਂ?
ਕੱਲ ਨੂੰ ਜਿਹੜਾ ਜਨਮ ਦਿਨ ਆ ਗਿਆ, ਉੱਥੇ ਮਿਲ ਗਈ ਮੈਨੂੰ ਵਿਚਾਰੀ ਨੂੰ।
ਚੱਲ ਕਿਹਦਾ ਦੀ ਆ?
ਉਹ ਕੇਕ ਵਾਲੇ ਦਾ ਦਿੱਕਤ ਉਹਦਾ ਹਰਦੇਵ ਦੇ ਪੋਤੇ ਦਾ ਜਨਮ ਦਿਨ।
ਅੱਛਾ,
ਮੈਂ ਕਿਹਾ ਚੱਲ ਪਰਸੋਂ ਜ਼ਰੂਰੀ ਆ ਛੋਟਾ, ਮੈਂ ਕਿਹਾ ਜ਼ਰੂਰੀ ਆ।
ਚਲੋ ਕੋਈ ਨਾ, ਕਿ ਪਰਸੋਂ ਨੂੰ ਹੋ ਜੂ। ਹਾਂ,
ਮੈਂ ਕਿਹਾ ਬਾਬੇ ਨੂੰ ਦੱਸ ਜੀ ਧਰਤੀ ਦਾ ਬਾਕੀ ਦਾ ਜਾ ਕੇ ਮਿਲ ਕੇ ਜਾਂਦੇ ਬਾਬੇ ਨੂੰ।
ਚਲ ਵਧੀਆ, ਪਰਸੋਂ ਨੂੰ ਹੋ ਜੂਗੀ। ਆਲੇ ਦਾ ਵੀ ਜ਼ਰੂਰੀ ਹੁੰਦਾ।
ਉਹ ਜ਼ਰੂਰੀ ਆ, ਆਪਣੀ ਤਾਂ ਵਾਰੀ ਵੀ ਆ।
ਹਾਂ
ਜੇ ਜਨਮ ਦਿਨ ਦੋ ਆ ਜਾਣ ਫੇਰ ਬਾਬਾ ਕਰਦਾ ਦੋਨਾਂ ਦਿਨਾਂ।
ਹਾਂ, ਆਥਣੇ ਤੂੰ ਹੀ ਗਰਮੀ ਕਰ ਲੈਂਦਾ, ਰੱਬ ਹੀ ਗਰਮੀ ਕਰ ਲੈਂਦਾ, ਬਾਹਰ ਹੀ ਗਰਮੀ ਹੋ ਜਾਂਦੀ ਆ। ਇੱਕ ਕੰਮ ਬਾਹਲੇ ਹੋ ਜਾਂਦੇ ਨੇ, ਤੜਕੇ ਨੂੰ ਵੀ ਜ਼ਿਆਦਾ ਹੋ ਜਾਂਦੇ ਨੇ ਸਾਨੂੰ ਤੜਖਣ ਵੇਲੇ ਕੰਮ। ਇੰਨੇ ਸਾਰੇ ਪਰਿੰਡੇ ਤੇ ਹੈਗੇ ਥੋੜੇ ਜਿਹੇ ਬੂਟੇ, ਰੋਜ਼ ਇੰਨੀਆਂ ਪਰਿੰਡੇ ਤੇ ਆ ਜਾਂਦੀਆਂ ਨੇ। ਫਰਿੱਜ ਜਮਾ ਕਰਕੇ ਜੇ ਡੰਗ ਨਹੀਂ ਹੋਏ ਨੇ ਫਿਰ ਆਹ ਹਜੇ ਕੜਾਹੀ ਪਈ।
ਮੈਂ ਲਾ ਰੋਟੀਆਂ ਪੰਜ ਸੱਤ ਕੇ ਲਾਉਂ, ਕਿਹੜਾ ਖਾਣ ਦਾ ਪਰੌਂਠਾ।
ਮੈਂ ਹੱਥ ਧੋਇਆ, ਪੋਚੇ ਮੇਰੀ ਦਾਲ ਵੀ ਨਾ ਪਾ ਕੇ ਦੁੱਧ।
ਪਤਾ ਨਹੀਂ ਸਾਡੀ ਕੰਮ ਨਹੀਂ ਲੋਟ ਆਉਂਦੇ, ਬਾਹ ਕਹਾੜੀਆਂ ਹੀ ਚੱਲੀ ਜਾਂਦਾ ਸਾਰਾ ਦਿਨ।
ਮੈਂ ਤੈਨੂੰ ਛੱਟ ਗਈ ਗੁਰੂ ਰੋਟੀ ਅੱਜ ਤੂੰ ਲਾ। ਸੱਚੀ ਦੱਸੀ ਬਣ ਕੇ ਮੈਂ ਤਾਂ ਇਹ ਆ ਹੋਏਗੀ।
ਆ ਵਾਏਗੀ ਮੈਂ ਤਾਂ ਕਹਿ।
ਵੇਲਾ ਹੋਇਆ ਅੱਜ ਗੁਰੂ ਨੂੰ ਲਾਉਂਗੀ ਦੇ ਦੇ ਘਰ ਵਾਲੀ ਕੋਲ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਤੇ ਚੱਪਲਾਂ ਮੇਰੀਆਂ ਹੋਰ ਲਾ ਹੈ, ਮੇਰੇ ਨੰਗੇ ਪੈਰ ਨੇਗੇ।
ਬੀਬੀ।
ਹਾਂ ਹਾਂ ਬਸ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਖੁਸ਼ੀ ਖੁਸ਼ੀ ਚਾਈ ਚਾਈ। ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਸਲੋ ਸਲੋ ਚੱਲਦਾ ਤਾਂ ਵਧੀਆ, ਸਲੋ ਸਲੋ ਚੱਲਦਾ ਹਨਾ। ਚਲ ਹੌਲੀ ਹੌਲੀ ਦੋ ਦਿਨ ਵੱਧ ਲੱਗ ਜਾਣਗੇ ਇਸ ਤਰ੍ਹਾਂ ਹਨਾ, ਕੰਮ ਲੱਗ ਜੂਗੀ ਮੋਟਰ ਆਪਣੇ। ਐਂ ਆ ਵੀ ਬਸ ਦੋ ਦਿਨ ਵੱਧ ਲੱਗ ਜਾਣਗੇ, ਖਿਆਈ ਖਿਆਈ ਵਿੱਚ ਹੀ ਕੱਟੀ ਜਾਊਗੀ ਹਨਾ।
ਹਾਏ, ਉੱਠ ਬਈ, ਉਹਦੀ ਵੀ ਮਾਰ ਕੁੜੀ।
ਤੇ ਸਾਰੀ ਮਰਿਆ ਪਿਆ, ਕੀ ਕਰੀਏ।
ਤੂੰ ਤੇ ਮੁਟਿਆਰ ਹੋ।
ਆਪਾਂ ਸਲੋ ਕਰਕੇ ਧਰ ਦਿੱਤਾ ਦੁੱਧ। ਆਪਾਂ ਮਿਲਾਂਗੇ ਕੱਲ ਨੂੰ, ਵੀਡੀਓ ਐਂਡ ਕਰਦੇ ਆ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।